ਹਾਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਦੇ মিডিਆ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਇਓ ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਹਰ ਆ ਕੇ ਤੁਹਾਨੂੰ ਦੱਸਣਗੇ ਅਸੀਂ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਰ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਬਣਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਕਿਸਾਨ ਜਥੇਬੰਦੀਆਂ ਨੂੰ ਕਿਹਾ ਕੇ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਸੈਂਪੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਮੈਰ ਕੋਈ ਵਡੌੜੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ بڑا ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇੰਨਾ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਆਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਧ-ਵਾਦ ਨਹੀਂ ਜਿਹੜੇ ਝਗੜਾ ਰਹਿਤ ਨੇ ਉਹਨਾਂ ਨੂੰ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ-ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਿਹਾ ਅਸੀਂ ਜਿਹੜੇ ਕੋਟਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪ੍ਰਵਾਹ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੋਸਾਇਟੀਆਂ ਹਨ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ ਦਵਾਈਆਂ ਮਿਲਦੀਆਂ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਸਾਲਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰਨ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟ ਕੀਤੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਰੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਦਾ ਜਿਹੜਾ ਮੁਆਵਜ਼ਾ ਉਹ ਸੇ 31 ਮਾਰਚ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਈ ਚੀਜ਼ਾਂ ਮੇਰੇ ਨਾਲ ਕੋਈ ਚੀਜ਼ਾਂ ਮੇਰੇ ਨਾਲ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ ਕੋਡ ਬਲੋ ਜਿਹੜ ਗਿਆ ਕੋਈ ਚੀਜ਼ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਖੁੜੀਆ ਸਾਹਿਬ ਦੀ ਗਵਾਹੀ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਨ੍ਹਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਹਦੇ ਚ ਕਿਸਾਨ ਲੀਡਰ ਵੀ ਸ਼ਾਮਲ ਕੀਤੇ ਗਏ ਖੇਤੀਬਾੜੀ ਮਾਤ ਵੀ ਸ਼ਾਮਲ ਕੀਤੇ ਗਏ ਉਹਦੇ ਚ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜਿਆ ਸਾਹਿਬ ਦੀ ਇਕਵਾਹੀ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆ ਅੱਗੇ ਸੀ ਜਦੋਂ ਵੀ ਲੋੜ ਪਊਗੀ ਉਹ ਮੀਟਿੰਗ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜਿਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਤੈਅ ਕੀਤੇ ਆ ਉਹ ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਜਿਹੜਾ ਉਹ ਵਿਸਥਾਰ ਦੇ ਨਾਲ ਦੱਸਣਗੇ ਸਰਦਾਰ ਗਮ빗 ਸਿੰਘ ਜੀ ਕੁੜੀਆਂ ਹਾਂਜੀ ਸਭ ਤੋਂ ਪਹਿਲਾਂ ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲਦੀ ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ ਇੱਕ ਦੂਸਰੇ ਨਾਲ ਰਲ ਮਿਲ ਕੇ ਸਭ ਤੋਂ ਪਹਿਲਾਂ ਜਿਵੇਂ ਤਾਲੀਬਾਦ ਸਾਹਿਬ ਉਹਨਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਆ ਹਰ ਇੱਕ ਪੰਜਾਬੀ ਦੇ ਲਈ ਕਿ ਸਾਡਾ ਪਾਣੀਆਂ ਦਾ ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ ਔਰ ਜਿਸ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬ ਅਸੀਂ ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਬਈ ਪਾਣੀ ਨਹੀਂ ਉਸ ਲਈ ਇਕੱਠੇ ਹੋ ਕੇ ਲੜਾਂਗੇ ਦੂਸਰਾ ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ ਮੇਰਾ ਕਹਿਲ ਅੱਜ ਕੀ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ ਸਾਡੇ ਉਹਨਾਂ ਨਾਲ ਹਮਦਰਦੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਤੀਸਰਾ ਇੱਕ ਸਰੰਦ ਪੀਟਰ ਤੇ ਜਿਹੜੇ ਪੰਜਾਬ ਦਾ ਟੀ ਲੈਂਡ ਏਰੀਆ ਆ ਜਾਂਦਾ ਉਹ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ ਆ ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ ਉਹਨਾਂ ਦਾ ਜਿਹੜਾ ਸਰਦਾਰ 242 ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਪਹਿਲੀ ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ ਬਹੁਤ ਵੱਡਾ ਰੀਡ ਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੇ ਜਿਹੜੀ ਤਕਸੀਮ ਦੀ ਗੱਲ ਨੂੰ ਜੋ ਪਰਿਵਾਰ ਕੋਈ ਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ ਵੱਡਾ ਫੈਸਲਾ ਹੋਇਆ ਮਾਬਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ ਜਿਵੇਂ ਇਹਨਾਂ ਨੇ ਕਿਹਾ ਉਹਦੇ ਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ ਦੂਸਰੇ ਜਸਕਰਨ ਸਿੰਘ ਜੀ ਆਈਪੀਐਸ ਆ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ ਉਹ ਵਿੱਚ ਮੈਂਬਰ ਨੇ ਪੰਜ ਸਾਡੇ ਕਿਸਾਨ ਭਰਾ ਹੋਣਗੇ ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹ ਉਸ ਪਹਿਲਾਂ ਅਬਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸਬੰਧਤ ਮੰਤਰੀ ਨਾਲ ਲੋੜ ਪਿਆ ਕਰੂਗੀ ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ ਹੋਰ ਜੋ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਮਹਿਕਮੇ ਨੂੰ ਹਦਾਇਤ ਕੀਤੀ ਸੀ ਉਹ ਚਾਹੇ ਉਹਦਾ ਲਾਇਸੈਂਸ ਕੈਨਸਲ ਕਰੋ ਕੁਝ ਕਰੋ ਇਹੋ ਜੀ ਗੱਲ ਨਹੀਂ ਹੋਣੀ ਪਰ ਉਹ ਸੁਸਾਇਟੀਆਂ ਸੁਟੀਆਂ ਵਿੱਚ ਵੀ ਜਾਂਦੀ ਰਹੀ ਸੀ ਉਹ ਅਜੇ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ ਕੋਈ ਵੀ ਦੁਕਾਨ ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਣੀ ਮਰਜ਼ੀ ਨਾਲ ਖਰੀਦ ਸਕਦਾ ਬਹੁਤ ਜੰਗਲੀ ਜੰਗਲੀ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਹੋਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ ਉਹਨਾਂ ਦੇ ਲਈ ਇੱਕ ਪਰਮਿਟ issues ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਤੇ ਉਹਨਾਂ ਫਸਲਾਂ ਦੇ ਮਾਰ ਤੋਂ ਉਹਨਾਂ ਤੋਂ ਬਚਾਇਆ ਜਾਵੇ ਦੂਸਰਾ ਢਾਲੀਵਾਲ ਸਾਹਿਬ ਜੇ ਕੋਈ ਲੋਕ ਮਰੇ ਨੇ ਇੱਕ ਇੱਕ ਸਰਦਾ ਸੀਗਾ ਜੇ ਕਿਸਾਨਾਂ ਨੇ ਮੰਗ ਕੀਤੀ ਕਿ ਜਿਹੜੇ ਕੋਆਪਰੇਟਿਵ ਬੈਂਕ ਦੇ ਇਹਨਾਂ ਦੇ ਚ ਤਾਂ ਪ੍ਰਾਈਵੇਟ ਬੈਂਕ ਜਿਹੜੇ ਸੈਟਲਮੈਂਟ ਕਰ ਲੈਂਦੇ ਆ ਵਨ ਟਾਈਮ ਸੈਟਲਮੈਂਟ ਜਿਹੜੀ ਆ ਉਸ ਮਤਲਬ ਜਿਹੜੀ ਮਤਲਬ ਕਿਸਾਨਾਂ ਦਾ ਜਿਹੜਾ ਪਿਆਸ ਸੀਗਾ ਉਹਦੇ ਨਾਲ ਅਸੀਂ ਸਹਿਮਤ ਹੋਏ ਆ ਲੈਣ ਵਾਲੇ ਕਿਉਂਕਿ ਮਸਲਾ ਜਿਹੜਾ ਨਿਵਾੜ ਦੇ ਨਾਲ ਹੈ ਸਾਡੇ ਜਿਹੜੇ ਕੋਆਪਰੇਟਿਵ ਬੈਂਕ ਦੇ ਲੈਂਡ ਮਾਰਕ ਦੇ ਬੈਂਕ ਹੈ ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਦੁਬਾਰ ਦੇ ਨਾਲ ਠਾਕੇ ਤੇ ਅਸੀਂ ਪੰਜਾਬ ਦੇ ਅੰਦਰ ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ ਸਾਦਾ ਲੋਨ ਵਗੈਰਾ ਕਰਕੇ ਸੱਟ ਦੇ ਦੇ ਦਿੰਦੇ ਆ ਕਿਸਾਨ ਪਰੇ ਬੈਂਕਾਂ ਦੀ ਕਰਦੀਆਂ ਉਹਦੇ ਲਈ ਅਸੀਂ ਸਹਿਮਤ ਹੋਏ ਆ ਉਦੋਂ ਅਸੀਂ ਕਹਾਂਗੇ ਤਾਂ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ ਬਹੁਤ ਸਾਰਿਆਂ ਦਾ ਅਗੋ ਲੋਨ ਨਹੀਂ ਮਿਲਦੇ ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ ਇੱਕ ਜਿਹੜੀ ਮਤਲਬ ਆਬਾਦਕਾਰ ਜ਼ਮੀਨਾਂ ਜਿਹੜੀਆਂ 85 ਰਾਇ ਦੀਆਂ ਜ਼ਮੀਨਾਂ ਕਈ ਜ਼ਮੀਨਾਂ ਉਨ੍ਹਾਂ ਦੇ ਜਿਹੜੇ ਮਸਲੇ ਆ ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ ਇਹਨਾਂ ਸਾਧਿਆਂ ਲਈ ਇੱਕ ਪਾਲਿਸੀ ਜਿਹੜੀ ਆ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ ਉਹਦਾ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਵੰਡ ਸਪਲਾਈ ਆ ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲਵ ਨਾ ਕੀਤਾ ਜਾਵੇ ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵਨ ਸਪਲਾਈ ਜਿਹੜੀ ਉਹ ਨਹੀਂ ਦੇਵਾਂਗੇ ਉਹਨਾਂ ਨੂੰ ਕਿਤੇ ਵੀ ਉਹਦੇ ਇਲਾਕੇ ਦੀ ਲੱਗਦਾ ਹੈ ਕਿ ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਬਲ ਇੱਕ ਇੱਕ ਵਧੀਆ ਸਹਿਮਤੀ ਬਣੀ ਆ ਉਹਦੇ ਵੀ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ 2-2 ਮਹੀਨੇ ਬਾਅਦ ਸਾਡੇ ਮੰਤਰੀ ਸਾਹਿਬ ਦੀ ਗਵਾਹੀ ਦੇ ਵਿੱਚ 2-2 ਮਹੀਨੇ ਬਾਅਦ ਵੀ ਜਿੱਥੇ ਲੋਡ ਪਊਗੀ ਈ ਮਹੀਨੇ ਵੀ ਦੇ ਬਾਅਦ ਵੀ ਕਿਸਾਨਾਂ ਦਾ ਬਹਿ ਕੇ ਕਰੂਗੀ ਔਰ ਇੱਕ ਗੱਲ ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਮੇਰੀ ਗੱਲ ਘੱਟ ਨਾ ਸੁਣਿਓ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ ਅਸੀਂ ਡਟ ਕੇ ਇਹਦੇ ਲਈ ਐਮਐਸਪੀ ਐਮਐਸਪੀ ਵਾਸਤੇ ਜੋ ਸਰਕਾਰ ਦੇ ਅੰਗਲ ਤੋਂ ਕਰਨਾ ਪਊਗਾ ਜੋ ਸਰਕਾਰ ਦੇ ਅੰਗਲ ਤੋਂ ਕਾਨੂੰਨੀ ਕੁਛ ਵੀ ਉਹ ਇੱਥੋਂ ਤੱਕ ਵੀ ਕਿਹਾ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਉਹ ਜਦੋਂ ਜਦ ਵੀ ਕਰਨੀ ਪਈ ਉਹ ਵੀ ਕਰਾਂਗੇ ਕਿਉਂਕਿ ਆਪਾਂ ਚਾਹੁੰਦੇ ਆ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਹੈ ਸੈਂਟਰ ਸਰਕਾਰ ਦਵੇ ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਹੀ ਕਿਸਾਨ ਜਦਵੰਦੀਆਂ ਬਹੁਤ ਖੁਸ਼ ਗਈਆਂ ਮੈਂ ਇੱਕ ਵਾਰ ਫਿਰ ਆਪਣੇ ਮਾਜੋਬ ਮੁਖਵਤਰੀ ਸਦਾ ਭਗਵਾਨ ਸਿਮਰਾਂ ਜੀ ਦਾ ਇਸ ਕਰਕੇ ਵੀ ਤਨਵਾਦ ਕਰਦਾ ਉਹਨਾਂ ਅੱਜ ਬੀਟੀਜੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਐ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪੰਜਾਬ ਦੇ ਕਿਸਾਨਾਂ ਨੂੰ ਬੇਦੇ ਹੁੰਦਿਆ ਕੋਈ ਚਿੰਤਾ ਦੀ ਕਰਨੀ ਚਾਹੀਦੀ ਸੋ ਇਹਨਾਂ ਸਾਧੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸਭ ਤੋਂ ਵੱਡੀ